ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਾਵਨ ਵਚਨ ਆਉਂਦੇ ਹਨ। ਜਦੋਂ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਸੰਪੂਰਨ ਪਾਠ ਪੜ੍ਹਦੇ ਹਾਂ, ਲਾਸਟ ਦੇ ਵਿੱਚ ਸ਼ਲੋਕ ਆਉਂਦੇ ਆ ਬਾਰਾਂ ਤੇ ਵਧੀਕ। ਉਹਦਾ ਭਾਵ ਹੈ ਜਿਹੜੀਆਂ ਬਾਰਾਂ ਦੇ ਵਿੱਚੋਂ ਸ਼ਲੋਕ ਬਚ ਗਏ ਸੀ ਨਾ, ਉਹ ਸਾਰੇ ਸ਼ਲੋਕ ਗੁਰੂ ਸਾਹਿਬ ਜੀ ਨੇ ਲਾਸਟ ਤੇ ਆ ਕੇ ਲਿਖੇ ਆ। ਉਹ ਲਾਸਟ ਤੇ ਦਰਜ ਕੀਤੇ ਹਨ, ਉਹਨਾਂ ਨੂੰ ਤਾਂ ਕਿਹਾ ਜਾਂਦਾ ਬਾਰਾਂ ਤੇ ਵਧੀਕ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਿਆਰੇ ਬਚਨ ਹਨ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਨਾਨਕ ਦੁਨੀਆ ਕੈਸੀ ਹੋਈ। ਇਹ ਸਮਾਜ ਬਾਰੇ ਮਹਾਰਾਜ ਬਖਿਆਨ ਕਰਦੇ ਨੇ, ਦੁਨੀਆ ਦੇ ਸੁਭਾਅ ਬਾਰੇ, ਸਾਡੇ ਦੁਨਿਆਵੀ ਸੁਭਾਅ ਬਾਰੇ ਮਹਾਰਾਜ ਬਿਆਨ ਕਰਦੇ ਐ। ਨਾਨਕ ਦੁਨੀਆ ਕੈਸੀ ਹੋਈ, ਹੇ ਨਾਨਕ, ਇਹ ਦੁਨੀਆ ਦੀ ਲੁਕਾਈ ਅਜੀਬ ਨੀਵੇਂ ਪਾਸੇ ਜਾ ਰਹੀ ਹੈ। ਇਹਨਾਂ ਦਾ ਜਿਹੜਾ ਸੁਭਾਅ ਹੈ ਉਹ ਗਿਰਾਵਟ ਵਾਲਾ ਹੈ। ਦੁਨੀਆ ਦਾ ਸੁਭਾਅ, ਸਮਾਜਿਕ ਸੁਭਾਅ ਸਾਡਾ ਹਮੇਸ਼ਾ ਗਿਰਾਵਟ ਵਾਲਾ ਹੁੰਦਾ ਹੈ, ਕਿਉਂਕਿ ਸਾਡੇ ਮਨ ਦਾ ਬਹੁਤ ਭੈੜਾ ਸੁਭਾਅ ਹੈ। ਇਹ ਗਿਰਾਵਟ ਵਾਲੇ ਪਾਸੇ ਬਹੁਤ ਜਲਦੀ ਚਲਿਆ ਜਾਂਦਾ ਹੈ, ਨੀਵੇਂ ਵਾਲੇ ਪਾਸੇ ਬਹੁਤ ਛੇਤੀ ਜੁੜ ਜਾਂਦਾ ਹੈ। ਤੇ ਜੇ ਕਿਤੇ ਇਹਨੂੰ ਉੱਪਰ ਉੱਚੇ ਪਾਸੇ ਲੈ ਕੇ ਜਾਣਾ ਹੋਵੇ, ਚੰਗੀ ਸੋਚ ਵੱਲ ਲੈ ਕੇ ਜਾਣਾ ਹੋਵੇ, ਚੰਗੇ ਪਾਸੇ ਜੋੜਨਾ ਹੋਵੇ, ਬੰਦੇ ਨੂੰ ਬਹੁਤ ਯਤਨਸ਼ੀਲ ਹੋਣਾ ਪੈਂਦਾ ਹੈ। ਜਿਵੇਂ ਆਪਾਂ ਤਾਂਹ ਨੂੰ ਕੋਈ ਚੀਜ਼ ਵਗਾ ਕੇ ਮਾਰਦੇ ਹਾਂ, ਬਹੁਤ ਜ਼ੋਰ ਦੇ ਨਾਲ ਉੱਪਰ ਨੂੰ ਸੁੱਟਦੇ ਹਾਂ, ਬੜਾ ਜ਼ੋਰ ਲੱਗਦਾ ਹੈ। ਤੇ ਜਦੋਂ ਨੀਵੇਂ ਵਾਲੇ ਪਾਸੇ ਆਉਂਦਾ ਤੇ ਕੋਈ ਜ਼ੋਰ ਨਹੀਂ, ਇੱਕ ਸਕਿੰਟ ਦੇ ਵਿੱਚ ਨੀਵੇਂ ਵਾਲੇ ਪਾਸੇ ਆ ਜਾਂਦਾ ਹੈ। ਪਾਣੀ ਦਾ ਸੁਭਾਅ ਹੈ, ਜੇ ਉਹਨੂੰ ਉੱਚੇ ਵਾਲੇ ਪਾਸੇ ਲੈ ਕੇ ਜਾਣਾ ਤੇ ਬਹੁਤ ਯਤਨਸ਼ੀਲ ਹੋਣਾ ਪੈਂਦਾ ਹੈ, ਤੇ ਨੀਵੇਂ ਵਾਲੇ ਪਾਸੇ ਉਹਨੂੰ ਭੇਜਣਾ ਵੀ ਨਹੀਂ ਪੈਂਦਾ, ਆਪਣੇ ਆਪ ਚਲਾ ਜਾਂਦਾ ਹੈ। ਇਹੋ ਸੁਭਾਅ ਸਾਡੇ ਮਨ ਦਾ ਹੈ, ਇਹ ਸੁਭਾਅ ਸਾਡਾ ਦੁਨਿਆਵੀ ਸੁਭਾਅ ਹੈ ਵੀ ਅਸੀਂ ਗਿਰਾਵਟ ਵਾਲੇ ਪਾਸੇ ਬਹੁਤ ਛੇਤੀ ਭੱਜ ਲੈਂਦੇ ਹਾਂ, ਜੁੜ ਜਾਂਦੇ ਹਾਂ।
ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇਹ ਦੁਨੀਆ, ਇਹ ਸਮਾਜ ਦਾ ਸੁਭਾਅ, ਰਿਸ਼ਤੇ ਨਾਤਿਆਂ ਦਾ ਸੁਭਾਅ ਉਹਨਾਂ ਇੱਦਾਂ ਦਾ ਹੈ ਵੀ ਜਿੰਨਾ ਚਿਰ ਚੰਗਾ ਸਮਾਂ ਹੈ ਇਨਸਾਨ ਤੇ, ਤੰਦਰੁਸਤੀ ਹੈ, ਚਾਰ ਪੈਸੇ ਕੋਲ ਨੇ, ਤੁਸੀਂ ਕਿਸੇ ਦੇ ਕੰਮ ਆ ਰਹੇ ਹੋ, ਓਨਾ ਸਮਾਂ ਤੁਹਾਡੇ ਦੇ ਨਾਲ ਜੁੜੇ ਰਹਿਣਗੇ, ਓਨਾ ਸਮਾਂ ਤੁਹਾਡੇ ਨਾਲ ਮਿੱਤਰਤਾ ਬਣਾਈ ਰੱਖਣਗੇ ਜਿੰਨਾ ਸਮਾਂ ਤੁਸੀਂ ਤੰਦਰੁਸਤ ਹੋ, ਤੁਹਾਡੇ ਕੋਲ ਚਾਰ ਰੁਪਈਏ ਹੈਗੇ ਆ, ਤੁਸੀਂ ਕਿਸੇ ਦੇ ਕੰਮ ਆ ਰਹੇ ਹੋ, ਤੁਸੀਂ ਕਿਸੇ ਦਾ ਕੰਮ ਸਵਾਰ ਰਹੇ ਹੋ, ਓਨਾ ਸਮਾਂ ਤੁਹਾਡੇ ਨਾਲ ਰਿਸ਼ਤਾ ਜੁੜਿਆ ਹੈ, ਓਨਾ ਸਮਾਂ ਤੁਹਾਡੇ ਨਾਲ ਮਿੱਤਰਤਾ ਬਣੀ ਰਹੇਗੀ। ਤੇ ਜਦੋਂ ਕਹਿੰਦੇ ਇਨਸਾਨ ਤੇ ਕੋਈ ਮੁਸੀਬਤ ਪੈ ਜਾਂਦੀ ਹੈ, ਕੋਈ ਰੋਗ ਸੋਗ ਆ ਜਾਂਦਾ ਹੈ, ਜਦੋਂ ਚਾਰ ਪੈਸੇ ਖਤਮ ਹੋ ਜਾਂਦੇ ਹੈ, ਬੰਦਾ ਥੋੜ੍ਹਾ ਜਿਹਾ ਕਮਜ਼ੋਰਾ ਪੈ ਜਾਂਦਾ ਹੈ, ਫਿਰ ਕਹਿੰਦੇ ਇਹ ਰਿਸ਼ਤੇ ਦੂਰ ਦੂਰੀ ਬਣਾਉਣ ਲੱਗ ਜਾਂਦੇ ਆ, ਇਹ ਇਨਸਾਨ ਤੋਂ ਦੂਰੀ ਬਣਾਉਣ ਲੱਗ ਜਾਂਦੇ ਆ। ਸੁੱਖਾਂ ਦੇ ਵਿੱਚ ਬੜੇ ਨੇੜੇ ਹੋ ਹੋ ਬਹਿਣਗੇ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਕਹਿੰਦੇ ਸੁੱਖ ਦੇ ਵਿੱਚ ਤਾਂ ਤੈਨੂੰ ਘੇਰਾ ਪਾ ਕੇ ਬੈਠਣਗੇ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੈ। ਕਿੰਨੇ ਸਪਸ਼ਟ ਅਰਥ ਨੇ। ਆਪਾਂ ਸਿੱਧੀ ਪੰਕਤੀ ਪੜ੍ਹੀਏ ਨਾ, ਸਾਨੂੰ ਸਿੱਧੇ ਅਰਥ ਸਮਝ ਪੈਂਦੇ ਆ ਮਹਾਰਾਜ ਕੀ ਕਹਿ ਰਹੇ ਆ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੈ। ਕਹਿੰਦੇ ਇਹ ਸਮਾ ਸੁਭਾਅ ਹੈ ਸਮਾਜ ਦਾ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨਾ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ। ਕਹਿੰਦੇ ਇਨਸਾਨ ਜਿਹੜੇ ਰਿਸ਼ਤੇ ਨਾਤਿਆਂ ਦੇ ਮੋਹ ਵਿੱਚ ਪੈ ਕੇ, ਜਿਹੜੇ ਭੈਣ ਭਰਾਵਾਂ, ਸਾਕ ਸੰਬੰਧੀਆਂ, ਮਿੱਤਰ ਪਿਆਰਿਆਂ ਦੇ ਮੋਹ ਵਿੱਚ ਪੈ ਕੇ ਪਰਮਾਤਮਾ ਨਾਲੋਂ ਮੋਹ ਤੋੜ ਲੈਂਦਾ ਨਾ, ਪਰਮਾਤਮਾ ਨਾਲੋਂ ਰਿਸ਼ਤਾ ਤੋੜ ਲੈਂਦਾ, ਉਹਨੂੰ ਕਦੇ ਯਾਦ ਨਹੀਂ ਕਰਦਾ, ਉਹਨੂੰ ਕਦੇ ਸਿਮਰਦਾ ਨਹੀਂ। ਫਿਰ ਕਹਿੰਦੇ ਭਾਈ ਹੰਦੀ ਹੇ ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਕਹਿੰਦੇ ਆਪਣੇ ਦੀਨ ਨੂੰ ਗਵਾ ਲੈਂਦਾ, ਉਹ ਰੱਬ ਨੂੰ ਭੁੱਲ ਜਾਂਦਾ। ਦੀ ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਹਿੰਦੇ ਫਿਰ ਇਨਸਾਨ ਅਖੀਰਲੇ ਸਮੇਂ ਰੋਂਦਾ ਹੈ, ਅਖੀਰਲੇ ਸਮੇਂ ਪਛਤਾਉਂਦਾ ਹੈ ਵੀ ਜਿੰਨਾ ਕਰਕੇ ਮੈਂ ਕਦੇ ਰੱਬ ਨੂੰ ਚੇਤਿਆ ਹੀ ਨਹੀਂ, ਜਿੰਨਾ ਕਰਕੇ ਮੈਂ ਬੰਦਗੀ ਨਹੀਂ ਕੀਤੀ, ਜਿੰਨਾ ਕਰਕੇ ਮੈਂ ਦਿਨ ਰਾਤ ਭੱਜਿਆ ਫਿਰਦਾ ਰਿਹਾ, ਦਿਨ ਰਾਤ ਮੈਂ ਕਮਾਉਂਦਾ ਰਿਹਾ, ਮਿਹਨਤ ਕਰਦਾ ਰਿਹਾ, ਪਰਿਵਾਰ ਨੂੰ ਪਾਲਦਾ ਰਿਹਾ, ਰਿਸ਼ਤੇ ਨਾਤਿਆਂ ਨੂੰ ਨਿਭਾਉਂਦਾ ਰਿਹਾ, ਉਹ ਤੇ ਸਭ ਦੂਰ ਹੋ ਕੇ ਖੜ੍ਹ ਗਏ। ਮੁਸੀਬਤ ਤਾਂ ਮੇਰੇ ਇਕੱਲੇ ਦੇ ਸਿਰ ਤੇ ਪਈ ਹੈ, ਜਮਾਂ ਦਾ ਡੰਡਾ ਤਾਂ ਮੇਰੇ ਸਿਰ ਤੇ ਪੈ ਰਿਹਾ ਇਕੱਲੇ ਦੇ। ਤੇ ਭਗਤ ਕਬੀਰ ਸਾਹਿਬ ਜੀ ਸਮਝਾਉਂਦੇ ਆ, ਕਹਿੰਦੇ ਭਾਈ ਉਹ ਜਮਾਂ ਦਾ ਡੰਡਾ ਬੜਾ ਭੈੜਾ ਹੈ, ਉਹ ਜਮਾਂ ਦੀ ਮਾਰ ਬੜੀ ਔਖੀ ਹੈ ਸਹਿਣੀ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਕਹਿੰਦੇ ਭਾਈ ਉਹਨਾਂ ਦੀ ਜਮਾਂ ਦੀ ਮਾਰ ਬੜੀ ਭਿਆਨਕ ਹੈ। ਬੰਦਾ ਜਿੰਨਾ ਮਰਜ਼ੀ ਆਪਣੇ ਆਪ ਦੇ ਵਿੱਚ ਵੱਡਾ ਬਣਿਆ ਫਿਰੇ, ਜਿੰਨਾ ਮਰਜ਼ੀ ਆਪਣੇ ਆਪ ਦੇ ਵਿੱਚ ਹਉਮੈ ਹੰਕਾਰ 'ਚ ਤੁਰਿਆ ਫਿਰੇ, ਪਰ ਜਦੋਂ ਜਮ ਦਾ ਡੰਡਾ ਪੈਂਦਾ ਸਿਰ ਤੇ, ਫਿਰ ਕਹਿੰਦੇ ਬੰਦਾ ਪਛਤਾਉਂਦਾ ਹੈ, ਫਿਰ ਬੰਦਾ ਰੋਂਦਾ ਹੈ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ। ਸਾਧੂ ਤੋਂ ਭਾਵ ਪਰਮਾਤਮਾ ਵਾਹਿਗੁਰੂ। ਕਹਿੰਦੇ ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਕਹਿੰਦੇ ਪਰਮਾਤਮਾ ਵਾਹਿਗੁਰੂ ਦੀ ਨੇ ਮੈਨੂੰ ਆਪਣੀ ਗੋਦ ਵਿੱਚ ਛੁਪਾ ਲਿਆ। ਜਮਾਂ ਦੀ ਮਾਰ ਤੇ ਬੜੀ ਭੈੜੀ ਸੀ, ਜਮਾਂ ਦੀ ਮਾਰ ਤੇ ਬੜੀ ਔਖੀ ਸੀ, ਟੇਢੀਆਂ ਮੇਢੀਆਂ ਜੂਨਾਂ ਵਿੱਚ ਮੈਨੂੰ ਭਟਕਣਾ ਪੈਣਾ ਸੀ, ਪਰ ਮੇਰੇ ਪਰਮਾਤਮਾ ਨੇ ਤਰਸ ਕਰਕੇ ਆਪਦੇ ਅੰਚਲ ਵਿੱਚ, ਆਪਣੀ ਗੋਦ ਵਿੱਚ ਮੈਨੂੰ ਛੁਪਾ ਲਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਵੀ ਸਮਝਾ ਰਹੇ ਆ, ਭਾਈ ਇਹ ਦੁਨੀਆ ਕਰਕੇ ਸਿਰਫ ਦੁਨਿਆਵੀ ਧੰਦਿਆਂ ਦੇ ਵਿੱਚ ਹੀ ਪੈ ਕੇ ਆਪਣਾ ਜੀਵਨ ਖਰਾਬ ਨਾ ਕਰਿਓ, ਪਰਮਾਤਮਾ ਵਾਹਿਗੁਰੂ ਦੀ ਬੰਦਗੀ ਕਰਿਓ, ਧਰਮ ਨੂੰ ਆਪਣੇ ਪੱਲੇ ਦੇ ਨਾਲ ਬੰਨਿਓ, ਜਿਹੜਾ ਸਾਨੂੰ ਅੰਤ ਵੇਲੇ ਸਾਡੇ ਨਾਲ ਸਹਾਈ ਹੁੰਦਾ ਹੈ। ਨਹੀਂ ਤੇ ਦੁਨੀਆ ਦਾ ਸੁਭਾਅ ਹੈ ਭਾਈ, ਇਹ ਗੱਲ ਸਾਨੂੰ ਪੱਲੇ ਦੇ ਨਾਲ ਪੱਕੀ ਬੰਨ੍ਹ ਲੈਣੀ ਚਾਹੀਦੀ ਹੈ ਵੀ ਦੁਨੀਆ ਦਾ ਸੁਭਾਅ ਹੈ ਇਹ ਮਿੱਤਰਤਾ, ਰਿਸ਼ਤੇ ਨਾਤੇ ਓਨਾ ਸਮਾਂ ਹੈ ਜਿੰਨਾ ਸਮਾਂ ਤੁਹਾਡੇ ਤੇ ਚੰਗਾ ਸਮਾਂ ਹੈ, ਜਿੰਨਾ ਸਮਾਂ ਤੁਸੀਂ ਸੁੱਖਾਂ ਦੇ ਨਾਲ ਲੰਘ ਰਹੇ ਹੋ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਆਪਾਂ ਜਦੋਂ ਇਤਿਹਾਸ ਪੜ੍ਹ ਰਹੇ ਹਾਂ, ਹੁਣ ਆਪਾਂ ਨੂੰ ਕਿੰਨੇ ਦਿਨ ਹੋ ਗਏ ਇਤਿਹਾਸ ਨੂੰ ਵਿਚਾਰਦਿਆਂ। ਜਿਹੜੇ ਲੋਕ ਚੰਗੇ ਸਮੇਂ ਜੁੜੇ ਹੋਏ ਸੀ ਸਿਰਫ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ, ਤੇ ਉਹ ਕਈ ਫਿਰ ਪਿੱਛੇ ਹਟ ਗਏ। ਹੁਣ ਆਪਾਂ ਕੱਲ੍ਹ ਇਤਿਹਾਸ ਵਿਚਾਰਿਆ ਫਤਿਹ ਚੌਧਰੀ ਦਾ। ਫਤਿਹ ਚੌਧਰੀ ਨੂੰ ਪਤਾ ਸੀ ਵੀ ਪਿੱਛੇ ਗੁਰੂ ਸਾਹਿਬ ਜੀ ਦੇ ਤੁਰਕ ਲੱਗੇ ਹੋਏ ਨੇ ਤੇ ਅਨੰਦਪੁਰ ਖੁੱਸ ਗਿਆ ਹੈ, ਰਾਜ ਭਾਗ ਮਹਾਰਾਜ ਦਾ ਖੁੱਸ ਗਿਆ ਹੈ, ਫੌਜਾਂ ਖੁੱਸ ਗਈਆਂ ਨੇ, ਰਾਜ ਭਾਗ ਸਿਰ ਦਾ ਤਾਜ ਖੁੱਸ ਗਿਆ ਹੈ, ਔਖੇ ਸਮੇਂ ਵਿੱਚ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਘੋੜੀ ਦੇਣ ਤੋਂ ਇਨਕਾਰ ਕਰਤਾ। ਇਹਨੂੰ ਕਹਿੰਦੇ ਨਾ, ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ, ਬੁਰੇ ਭਲੇ ਦੀ ਕੋਈ ਨਹੀਂ ਪਰਖ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ, ਚੱਕਰ ਭਾਰੀ ਦਾ ਜਿਨ੍ਹਾਂ ਦੇ ਪਿਆ ਸਿਰ ਤੇ, ਅੰਮ੍ਰਿਤ ਸਮਝ ਕੇ ਜ਼ਹਿਰ ਨੂੰ ਚੱਟ ਜਾਂਦੇ। ਮਰਨਾ ਯਾਦ ਹੈ ਜਿਨ੍ਹਾਂ ਦੇ ਸਾਈਂ ਲੋਕਾ, ਲਾਹਾ ਇਹ ਜਹਾਨ ਤੋਂ ਖੱਟ ਜਾਂਦੇ। ਕਹਿੰਦੇ ਅਸਲ ਲਾਹਾ ਉਹ ਖੱਟਦਾ ਹੈ ਜਿਹਨੂੰ ਆਪਣਾ ਅੰਤ ਵੇਲਾ ਯਾਦ ਹੈ, ਜਿਹਨੂੰ ਆਪਣੀ ਮੌਤ ਯਾਦ ਹੈ, ਉਹਨੂੰ ਰੱਬ ਯਾਦ ਹੈ। ਹਮੇਸ਼ਾ ਸਚਾਈ ਹੈ ਭਾਈ ਇਹ, ਜਿਹੜੇ ਬੰਦੇ ਨੂੰ ਆਪਣਾ ਮਰਨਾ ਯਾਦ ਹੈ ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਨਾ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਜਿਹਨੂੰ ਪਤਾ ਵੀ ਮੈਂ ਇੱਕ ਦਿਨ ਇਹ ਪਰਿਵਾਰ ਨੂੰ ਛੱਡ ਜਾਣਾ ਹੈ, ਧੀਆਂ ਪੁੱਤਰਾਂ ਪਿਆਰਿਆਂ ਨੂੰ ਛੱਡ ਜਾਣਾ ਹੈ, ਇਹ ਸਮਾਜ ਨੂੰ ਮੈਂ ਛੱਡ ਜਾਣਾ ਹੈ, ਇੱਕ ਦਿਨ ਮੈਨੂੰ ਮੌਤ ਨੇ ਘੇਰ ਲੈਣਾ ਹੈ, ਉਸ ਸਮੇਂ ਮੈਨੂੰ ਰੱਬ ਨੇ ਹੀ ਬਚਾਉਣਾ ਹੈ ਭਾਈ, ਉਹੀ ਬੰਦਾ ਰੱਬ ਨੂੰ ਯਾਦ ਰੱਖਦਾ ਹੈ। ਮਰਨਾ ਯਾਦ ਹੈ ਜਿਨ੍ਹਾਂ ਦੇ ਸਾਈਂ ਲੋਕਾ, ਲਾਹਾ ਇਹ ਜਹਾਨ ਤੋਂ ਖੱਟ ਜਾਂਦੇ, ਉਹੀ ਇਹ ਜਹਾਨ ਤੋਂ ਲਾਹਾ ਲੈ ਕੇ ਗਏ। ਕਬੀਰ ਲੂਟਣਾ ਹੈ ਤੋ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ, ਪ੍ਰਾਣ ਜਾਹੇਂਗੇ ਛੂਟ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣੇ ਪਿਆਰੇ ਸਿੱਖਾਂ ਨੂੰ ਹੁਕਮ ਦਿੱਤਾ, ਚਲੋ ਭਾਈ ਪਲੰਗਾ ਉਠਾਓ, ਅੱਗੇ ਚੱਲ ਗਏ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਲੰਗਾ ਭਾਈ ਗਣੀ ਖਾਂ, ਨਬੀ ਖਾਂ ਫੇਰ ਅੱਗੇ ਲੱਗੇ ਨੇ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਪਿੱਛੇ ਲੱਗੇ। ਚਾਰੇ ਪਾਵੇ ਇੱਕ ਇੱਕ ਮੋਢੇ ਤੇ ਚੁੱਕੇ ਨੇ। ਭਾਈ ਦਇਆ ਸਿੰਘ ਜੀ ਮੋਰਾਂ ਦੇ ਖੰਭ ਦਾ ਚੌਰ ਸਾਹਿਬ ਕਰ ਰਹੇ ਨੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨੀਲਾ ਬਾਣਾ ਪਾਇਆ ਹੋਇਆ, ਸਰਮਈ ਰੰਗ ਦਾ ਉੱਪਰ ਆਪਣੇ ਚਾਦਰਾ ਓੜਿਆ ਹੋਇਆ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਚ ਦੇ ਪੀਰ ਬਣ ਕੇ ਪਲੰਗੇ ਤੇ ਸੁਭਾਏ ਮਾਨ ਨੇ ਤੇ ਬੜੇ ਸੁੰਦਰ ਬੜੇ ਪਿਆਰੇ ਲੱਗ ਰਹੇ ਆ। ਜਿਵੇਂ ਆਕਾਸ਼ ਦੇ ਵਿੱਚ ਪੂਰਨਮਾਸੀ ਵਾਲੇ ਦਿਨ ਤਾਰਿਆਂ ਦੀ ਲੋ ਦੇ ਵਿੱਚ ਚੰਦਰਮਾ ਸੋਭਦਾ ਹੈ ਨਾ, ਇਸ ਤਰ੍ਹਾਂ ਕਹਿੰਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਲੰਗੇ ਤੇ ਬੈਠੇ ਸੁਭਾਏਮਾਨ ਸੋਭ ਰਹੇ ਨੇ ਤੇ ਰਸਤੇ ਤੇ ਜਾਣ ਵਾਲੇ ਲੋਕ ਮਹਾਰਾਜ ਨੂੰ ਨਮਸਕਾਰ ਕਰ ਰਹੇ ਆ, ਕੋਈ ਪੀਰ ਸਮਝ ਕੇ, ਕੋਈ ਮਹਾਂਪੁਰਖ ਸਮਝ ਕੇ, ਕੋਈ ਸਾਧੂ ਸਮਝ ਕੇ ਰਾਹੀ ਰਾਹਗੀਰ ਜਾਣ ਵਾਲੇ ਮਹਾਰਾਜ ਨੂੰ ਨਮਸਕਾਰ ਕਰਦਾ ਕਰਦੇ ਆ। ਤੇ ਕਈ ਲੋਕ ਲਾਗੇ ਆ ਕੇ ਆਸ਼ੀਰਵਾਦ ਲੈ ਲੈਂਦੇ ਨੇ, ਪੀਰ ਸਮਝਦੇ ਨੇ। ਤੇ ਗੁਰੂ ਸਾਹਿਬ ਜੀ ਚਲਦੇ ਚਲਦੇ ਤੇ ਕਹਿੰਦੇ ਹੇਹਰ ਪਿੰਡ ਪਹੁੰਚੇ। ਹੇਹਰ ਇੱਥੇ ਮਹੰਤ ਕਿਰਪਾਲ ਦਾਸ ਰਹਿੰਦਾ ਸੀ, ਬਾਬਾ ਕਿਰਪਾਲ ਦਾਸ। ਇਹ ਵੀ ਉਦਾਸੀਆਂ ਤੋਂ ਸੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣੇ ਸਿੱਖਾਂ ਪਿਆਰਿਆਂ ਨੂੰ ਕਿਹਾ ਕਿ ਭਾਈ ਇੱਥੇ ਇੱਕ ਬਾਬੇ ਕਿਰਪਾਲ ਦਾਸ ਦਾ ਡੇਰਾ ਹੈ, ਉੱਥੇ ਚਲੋ ਆਪਾਂ ਅੱਜ ਦੀ ਰਾਤ ਬਾਬੇ ਕਿਰਪਾਲ ਦਾਸ ਕੋਲੇ ਰੁਕਾਂਗੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗਣੀ ਖਾਂ ਤੇ ਨਬੀ ਖਾਂ ਨੂੰ ਕਹਿ ਰਹੇ ਸੀ, ਭਾਈ ਤੁਸੀਂ ਸਾਡਾ ਬਹੁਤ ਸਾਥ ਦਿੱਤਾ, ਸਾਡੇ ਔਖੇ ਸਮੇਂ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਹੈ। ਗਣੀ ਖਾਂ, ਕੱਲ੍ਹ ਸਵੇਰ ਤੁਸੀਂ ਅੱਜ ਇੱਥੇ ਆਰਾਮ ਕਰੋ, ਕੱਲ੍ਹ ਸਵੇਰ ਨੂੰ ਤੁਸੀਂ ਆਪਣੇ ਵਾਪਸ ਘਰ ਚਲੇ ਜਾਇਓ ਮਾਛੀਵਾੜੇ। ਤੇ ਭਾਈ ਗਣੀ ਖਾਂ ਜੀ ਕਹਿੰਦੇ ਆ, ਮਹਾਰਾਜ ਅਸੀਂ ਤੁਹਾਡੇ ਹੁਕਮ ਦੇ ਭੱਬੂ ਆ, ਜੋ ਤੁਸੀਂ ਹੁਕਮ ਕਰੋਗੇ ਤਨ ਮਨ ਧਨ ਸਭ ਤੁਹਾਡਾ ਹੈ, ਅਸੀਂ ਤੁਹਾਡੇ ਹੁਕਮ ਦੇ ਆਗਿਆਕਾਰੀ ਆ, ਤੁਸੀਂ ਹੁਕਮ ਕਰੋ ਮਹਾਰਾਜ ਅਸੀਂ ਤੁਹਾਡੇ ਨਾਲ ਹੀ ਆ, ਜਿੱਧਰ ਕਹੋਗੇ ਅਸੀਂ ਚਲੇ ਜਾਵਾਂਗੇ, ਤੇ ਜੇ ਤੁਸੀਂ ਸਾਨੂੰ ਹੁਕਮ ਕਰੋਗੇ ਅਸੀਂ ਵਾਪਸ ਚਲੇ ਜਾਵਾਂਗੇ। ਤੇ ਗੁਰੂ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬੇ ਕਿਰਪਾਲ ਦਾਸ ਦੇ ਡੇਰੇ ਪਿੰਡ ਹੇਹਰ ਜਦੋਂ ਪਹੁੰਚੇ ਤੇ ਮਾ ਬਾਬੇ ਕਿਰਪਾਲ ਦਾਸ ਨੂੰ ਪਤਾ ਲੱਗਾ ਵੀ ਜਦੋਂ ਬਾਹਰ ਆ ਕੇ ਵੇਖਿਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੀਦਾਰ ਕੀਤੇ, ਉੱਚ ਦੇ ਪੀਰ ਮਹਾਰਾਜ ਬਣੇ ਹੋਏ ਸੀ। ਤੇ ਆ ਕੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦਾ ਬਹੁਤ ਪਿਆਰ ਨਾਲ ਸਵਾਗਤ ਕੀਤਾ। ਜਿੰਨੇ ਉਹਦੇ ਵਿਦਿਆਰਥੀ ਸੀ, ਹੋਰ ਸਾਧ ਸੰਤ ਸੀ, ਸਾਰੇ ਇਕੱਠੇ ਹੋ ਗਏ, ਬੜੇ ਚਾਅ ਦੇ ਨਾਲ ਨਮ ਗੁਰੂ ਸਾਹਿਬ ਜੀ ਨੂੰ ਪਿਆਰ ਕੀਤਾ, ਨਮਸਕਾਰ ਕੀਤੀ ਤੇ ਅੰਦਰ ਲੈ ਕੇ ਗਏ, ਮਹਾਰਾਜ ਨੂੰ ਜਲ ਪਾਣੀ ਛਕਾਇਆ। ਜਲ ਪਾਣੀ ਛਕਾਇਆ, ਸਾਰਿਆਂ ਨੇ ਮਹਾਰਾਜ ਸਾਹਿਬ ਜੀ ਦਾ ਅਸ਼ੀਰਵਾਦ ਲਿਆ। ਤੇ ਹੁਣ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ, ਕਿਉਂਕਿ ਇਹ ਪਿੰਡਾਂ ਵਿੱਚ ਖਬਰ ਆਉਂਦੀ ਰਹਿੰਦੀ ਸੀ ਚਮਕੌਰ ਦੀ ਗੜ੍ਹੀ ਦੀ, ਅਨੰਦਪੁਰ ਸਾਹਿਬ ਦੀ, ਤੇ ਜਿੰਨੇ ਉਦਾਸੀ ਡੇਰੇ ਸੀ ਇਹ ਪਹਿਲਾਂ ਸਾਰੇ ਗੁਰੂ ਘਰ ਦੇ ਨਾਲ ਜੁੜੇ ਹੋਏ ਸੀ, ਇਹ ਗੁਰੂ ਸਾਹਿਬ ਜੀ ਦੇ ਨਾਲ ਜੁੜੇ ਸੀ। ਬਾਬੇ ਸ਼੍ਰੀ ਚੰਦ ਤੋਂ ਇਹ ਡੇਰੇ ਚੱਲੇ ਨੇ, ਉਦਾਸੀ ਡੇਰੇ। ਜਿਹੜੇ ਉਦਾਸੀ ਡੇਰੇ ਨੇ ਇਹ ਬਾਬੇ ਸ਼੍ਰੀ ਚੰਦ ਤੋਂ, ਸ਼੍ਰੀ ਚੰਦ ਸਾਹਿਬ ਜੀ ਤੋਂ ਚੱਲੇ ਹੋਏ ਨੇ। ਤੇ ਇਹਨਾਂ ਨੂੰ ਸਾਰਿਆਂ ਨੂੰ ਖਬਰ ਤਾਂ ਮਿਲਦੀ ਰਹਿੰਦੀ ਸੀ ਵੀ ਮਹਾਰਾਜ ਸਾਹਿਬ ਤੇ ਬਹੁਤ ਔਖਾ ਸਮਾਂ ਆ ਗਿਆ, ਜੰਗਾਂ ਯੁੱਧਾਂ ਦਾ ਸਮਾਂ ਹੈ, ਮਹਾਰਾਜ ਸਾਹਿਬ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰ ਕਰ ਕੁਛ ਨਹੀਂ ਸੀ ਸਕਦੇ। ਤੇ ਜਦੋਂ ਇਹਨਾਂ ਨੇ ਵੇਖਿਆ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਤੇ ਬਹੁਤ ਆਦਰ ਮਾਣ ਮਹਾਰਾਜ ਸਾਹਿਬ ਦਾ ਕੀਤਾ। ਪਿੰਡ ਵਾਲੇ ਲੋਕ ਇਕੱਠੇ ਹੋ ਗਏ, ਜ਼ਿਮੀਂਦਾਰ ਭਰਾ ਸਾਰੇ, ਤੇ ਗੁਰੂ ਸਾਹਿਬ ਜੀ ਨੂੰ ਪਿਆਰ ਦਿੱਤਾ ਤੇ ਮਹਾਰਾਜ ਸਾਹਿਬ ਨੇ ਸਾਰੇ ਸਿੱਖਾਂ ਨੂੰ ਅਸ਼ੀਰਵਾਦ ਬਖਸ਼ਿਆ।
ਤੇ ਜਦੋਂ ਸ਼ਾਮ ਹੋਈ, ਲੰਗਰ ਪ੍ਰਸ਼ਾਦਾ ਮਹਾਰਾਜ ਸਾਹਿਬ ਨੂੰ ਛਕਾਇਆ ਤੇ ਬਾਬਾ ਕਿਰਪਾਲ ਦਾਸ ਸੀ ਨਾ ਜਿਹੜਾ, ਹੁਣ ਰਾਤ ਨੂੰ ਪਿਆ ਸੋਚ ਰਿਹਾ ਹੈ ਮਨ ਵਿੱਚ। ਕਈ ਵਾਰੀ ਸਾਡੀਆਂ ਸਿਆਣਪਾਂ ਵੀ ਸਾਨੂੰ ਦੁੱਖ ਦੇ ਜਾਂਦੀਆਂ। ਜਦੋਂ ਬੰਦਾ ਜ਼ਿਆਦਾ ਸਿਆਣਾ ਸਮਝਣ ਲੱਗ ਜੇ ਨਾ ਆਪਣੇ ਆਪ ਨੂੰ, ਉਹ ਜ਼ਿਆਦਾ ਸਿਆਣਪਾਂ ਵੀ ਕਈ ਵਾਰੀ ਸਾਨੂੰ ਗਲਤ ਪਾਸੇ ਲੈ ਜਾਂਦੀਆਂ। ਹੁਣ ਬਾਬਾ ਕਿਰਪਾਲ ਦਾਸ ਮਨ ਵਿੱਚ ਸੋਚ ਰਿਹਾ ਹੈ ਵੀ ਗੁਰੂ ਸਾਹਿਬ ਜੀ ਮੇਰੇ ਡੇਰੇ ਤਾਂ ਆ ਗਏ ਨੇ, ਕੀ ਪਤਾ ਨਾ ਹੀ ਅੱਗੇ ਜਾਣ। ਲੋਕਾਂ ਨੇ ਇੰਨਾ ਸਤਿਕਾਰ ਮਹਾਰਾਜ ਦਾ ਕੀਤਾ, ਬੜਾ ਪਿਆਰ ਮਹਾਰਾਜ ਨੂੰ ਕੀਤਾ, ਤੇ ਕਿਤੇ ਮਹਾਰਾਜ ਇੱਥੇ ਹੀ ਨਾ ਰੁਕ ਜਾਣ। ਮੈਂ ਤਾਂ ਬੜਾ ਲੰਮਾ ਸਮਾਂ ਇਹ ਡੇਰੇ ਨੂੰ ਬਣਾਉਣ ਵਾਸਤੇ ਲਾਇਆ, ਇਲਾਕੇ ਵਿੱਚ ਮੇਰਾ ਨਾਮ ਮਸਾਂ ਬਣਿਆ, ਲੋਕ ਮੇਰਾ ਸਤਿਕਾਰ ਕਰਦੇ ਆ, ਇਹ ਡੇਰੇ ਦੀ ਬਿਲਡਿੰਗ ਕਿੰਨੇ ਸਮੇਂ 'ਚ ਮੈਂ ਬਣਾਇਆ ਡੇਰਾ, ਕਿਤੇ ਮਹਾਰਾਜ ਅੱਗੇ ਨਾ ਜਾਣ, ਇੱਥੇ ਹੀ ਨਾ ਰੁਕ ਜਾਣ ਕਿਤੇ। ਮਨ ਵਿੱਚ ਕਈ ਤਰ੍ਹਾਂ ਦੇ ਖਿਆਲ ਆਉਣ ਲੱਗ ਗਏ। ਉਧਰ ਮਹਾਰਾਜ ਸਾਹਿਬ ਜੀ ਤੁਰਕਾਂ ਨਾਲ ਜੰਗ ਯੁੱਧ ਕਰਕੇ ਆਏ ਨੇ। ਇਹ ਇਲਾਕੇ ਵਿੱਚ ਮੁਸਲਮਾਨੀ ਇਲਾਕਾ ਹੈ, ਸਾਡੇ ਪਿੰਡ ਵਿੱਚ ਲਾਗੇ ਕਈ ਪਿੰਡਾਂ ਵਿੱਚ ਤੁਰਕ ਰਹਿੰਦੇ ਨੇ। ਜੇ ਕਿਸੇ ਨੇ ਜਾ ਕੇ ਸਰਹੰਦ ਖਬਰ ਕਰਤੀ ਵੀ ਬਾਬੇ ਕਿਰਪਾਲ ਦਾਸ ਨੇ ਗੁਰੂ ਸਾਹਿਬ ਨੂੰ ਪਨਾਹ ਦਿੱਤੀ ਹੈ, ਉਹਨਾਂ ਦੀ ਮਦਦ ਕੀਤੀ ਹੈ, ਤੇ ਕਿਤੇ ਮੇਰੇ ਤੇ ਚੜ੍ਹਾਈ ਕਰਕੇ ਨਾ ਤੁਰਕ ਆ ਜਾਣ, ਵੀ ਮਹਾਰਾਜ ਸਾਹਿਬ ਦੇ ਨਾਲ ਚਾਰ ਸਿੰਘ ਨੇ, ਮੈਨੂੰ ਔਖਾ ਹੋ ਜੂ, ਮੈਂ ਕਿਵੇਂ ਜੰਗ ਯੁੱਧ ਕਰੂ ਉਹਨਾਂ ਦੇ ਨਾਲ। ਡਰ ਗਿਆ, ਮਨ ਡਰ ਗਿਆ ਥੋੜ੍ਹਾ ਜਿਹਾ। ਤੇ ਮਨ ਵਿੱਚ ਸੋਚਦਾ ਵੀ ਸਵੇਰੇ ਮੈਂ ਮਹਾਰਾਜ ਨੂੰ ਬੇਨਤੀ ਕਰਾਂਗਾ ਵੀ ਮਹਾਰਾਜ ਤੁਸੀਂ ਇੱਥੋਂ ਅੱਗੇ ਚਲੇ ਜਾਓ, ਅਗਲੇ ਪਿੰਡ ਮਾਲਵੇ ਦੇ ਆ, ਇੱਧਰ ਤੁਹਾਡੀ ਸੰਗਤ ਵੱਧ ਹੈ, ਲੰਮੇ ਜੱਟਪੁਰੇ ਵੱਲ ਇੱਧਰ ਤੁਹਾਡੇ ਸਿੱਖ ਸੰਗਤਾਂ ਵੱਧ ਨੇ, ਮਾਲਵੇ ਦੇ ਜ਼ਿਮੀਂਦਾਰਾਂ ਦੇ ਪਿੰਡ ਨੇ ਇੱਧਰ, ਤੁਸੀਂ ਅੱਗੇ ਚਲੇ ਜਾਓ ਮਹਾਰਾਜ, ਇੱਥੋਂ ਚਲੇ ਜਾਓ। ਤੇ ਜਦੋਂ ਸਵੇਰ ਹੋਈ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਭਾਈ ਗਣੀ ਖਾਂ ਤੇ ਨਬੀ ਖਾਂ ਨੂੰ ਹੁਕਮ ਦਿੱਤਾ, ਭਾਈ ਤੁਸੀਂ ਅੱਜ ਆਪਣੇ ਘਰ ਵਾਪਸ ਚਲੇ ਜਾਓ। ਤੇ ਮਹਾਰਾਜ ਨੂੰ ਕਹਿਣ ਲੱਗੇ ਜੀ ਮਹਾਰਾਜ ਸਤਵਚਨ। ਤੇ ਗੁਰੂ ਸਾਹਿਬ ਨੇ ਇੱਕ ਕਾਗਜ਼ ਮੰਗਾਇਆ, ਕਾਗਜ਼ ਦੇ ਉੱਪਰ ਮਹਾਰਾਜ ਨੇ ਹੁਕਮਨਾਮਾ ਲਿਖ ਕੇ ਦਿੱਤਾ। ਉਹ ਹੁਕਮਨਾਮੇ ਤੇ ਮਹਾਰਾਜ ਨੇ ਆਪਣੀ ਮੋਹਰ ਲਾਈ। ਆਪਣੀ ਮੋਹਰ ਲਾ ਕੇ ਮਹਾਰਾਜ ਸਾਹਿਬ ਨੇ ਕੀ ਲਿਖਿਆ? ਭਾਈ ਸਿੱਖੋ, ਗਣੀ ਖਾਂ ਨਬੀ ਖਾਂ ਨੇ ਸਾਡੀ ਬਹੁਤ ਸੇਵਾ ਕੀਤੀ ਹੈ। ਭਾਈ ਗਣੀ ਖਾਂ ਨਬੀ ਖਾਂ ਮੇਰੇ ਪੁੱਤਾਂ ਵਰਗੇ ਹੈ, ਇਹਨਾਂ ਦਾ ਕਰਜ਼ ਮੇਰੇ ਸਿਰ ਤੇ ਹੈ। ਜਿਹੜੇ ਵੀ ਗੁਰਸਿੱਖ ਭਾਵਨਾ ਸ਼ਰਧਾ ਵਾਲੇ ਮੇਰੀਆਂ ਸਿੱਖ ਸੰਗਤਾਂ ਇਹ ਹੁਕਮਨਾਮਾ ਪੜ੍ਹਨਗੀਆਂ, ਉਹ ਇਹ ਹੁਕਮਨਾਮੇ ਦਾ ਸਵਾ ਰੁਪਈਆ ਭੇਟਾ ਗਣੀ ਖਾਂ ਨਬੀ ਖਾਂ ਦੇ ਪਰਿਵਾਰ ਨੂੰ ਦੇਣਾ ਹੈ।
ਮਹਾਰਾਜ ਨੇ ਵੇਖੋ ਆਪਣੇ ਪੁੱਤਾਂ ਤੋਂ ਵੱਧ ਪਿਆਰ ਦਿੱਤਾ ਆਪਣੇ ਸਿੱਖਾਂ ਸੇਵਕਾਂ ਨੂੰ। ਕਿਉਂ ਵੀ ਇਹਨਾਂ ਨੇ ਸਾਡਾ ਭਾਰ ਚੱਕਿਆ, ਇਹਨਾਂ ਦਾ ਕਰਜ਼ਾ ਸਾਡੇ ਸਿਰ ਤੇ। ਤੁਸੀਂ ਇਨ ਪਰਿਵਾਰ ਦੀ ਮਦਦ ਕਰਨੀ ਹੈ, ਇਹ ਪਰਿਵਾਰ ਦਾ ਸਹਾਰਾ ਬਣਨਾ ਹੈ। ਇਹ ਮੁਸਲਮਾਨੀ ਪਰਿਵਾਰ ਹੋਣ ਦੇ ਬਾਵਜੂਦ ਤੁਰਕਾਂ ਦੇ ਘਰੇ, ਮੁਸਲਮਾਨਾਂ ਦੇ ਘਰੇ ਪੈਦਾ ਹੋਏ ਨੇ, ਇਹਨਾਂ ਨੇ ਫੇਰ ਵੀ ਸਾਡਾ ਕਿੰਨਾ ਕੀਤਾ, ਸਾਡੀ ਸੇਵਾ ਕੀਤੀ ਹੈ। ਤੇ ਮਹਾਰਾਜ ਨੇ ਸਪੈਸ਼ਲ ਉਹ ਹੁਕਮਨਾਮਾ ਸਾਹਿਬ ਤੇ ਮੋਹਰ ਲਾ ਕੇ ਆਪਣੀ ਆਪਣੇ ਸਾਈਨ ਕਰਕੇ ਉਹ ਹੁਕਮਨਾਮਾ ਗਣੀ ਖਾਂ ਤੇ ਨਬੀ ਖਾਂ ਨੂੰ ਦਿੱਤਾ। ਤੇ ਮਹਾਰਾਜ ਨੇ ਫਿਰ ਪਿੰਡ ਹੇਹਰ ਤੋਂ ਇਹਨਾਂ ਦੋਵਾਂ ਭਰਾਵਾਂ ਨੂੰ ਵਾਪਸ ਭੇਜਤਾ। ਤੇ ਅੱਜ ਵੀ ਪਿਆਰ ਵਾਲੇ ਗੁਰਸਿੱਖ ਜਦੋਂ ਉਹ ਹੁਕਮਨਾਮਾ ਪੜ੍ਹਦੇ ਨੇ, ਉਹ ਪਰਿਵਾਰ ਦਾ ਧੰਨਵਾਦ ਕਰਦੇ ਆ, ਉਹਨਾਂ ਦੀ ਮਦਦ ਕਰਦੇ ਨੇ। ਅੱਜ ਵੀ ਆਪਣਾ ਸਾਰੇ ਸਿੱਖਾਂ ਦੇ ਸਿਰ ਤੇ ਉਹਨਾਂ ਦੋਵਾਂ ਭਰਾਵਾਂ ਦਾ ਕਰਜ਼ ਹੈ ਵੀ ਉਹਨਾਂ ਨੇ ਇੰਨੇ ਬੁਰੇ ਸਮੇਂ ਵਿੱਚ ਵੀ, ਇੰਨੇ ਔਖੇ ਸਮੇਂ ਵਿੱਚ ਵੀ ਗੁਰੂ ਸਾਹਿਬ ਜੀ ਦਾ ਸਾਥ ਦਿੱਤਾ, ਮਹਾਰਾਜ ਦਾ ਸਾਥ ਨਹੀਂ ਛੱਡਿਆ। ਮਾਛੀਵਾੜੇ ਤੋਂ ਕੱਢ ਕੇ ਲਿਆਉਣ ਵਾਲੇ ਗਣੀ ਖਾਂ ਤੇ ਨਬੀ ਖਾਂ ਨੇ, ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਭਾਈ ਗਣੀ ਖਾਂ ਨਬੀ ਖਾਂ ਨੂੰ ਵਾਪਸ ਭੇਜਤਾ। ਤੇ ਹੁਣ ਮਹੰਤ ਕਿਰਪਾਲ ਦਾਸ ਮਹਾਰਾਜ ਦੇ ਕੋਲ ਸਵੇਰੇ ਦਰਸ਼ਨ ਕਰਨ ਵਾਸਤੇ ਆਇਆ, ਨਮਸਕਾਰ ਕੀਤੀ ਮਹਾਰਾਜ ਨੂੰ ਤੇ ਸਵੇਰੇ ਪ੍ਰਸ਼ਾਦਾ ਛਕਾ ਕੇ ਨਾ ਤੇ ਸਿਆਣੀਆਂ ਜਿਹੀਆਂ ਗੱਲਾਂ ਕਰਨ ਲੱਗਾ ਮਹਾਰਾਜ ਦੇ ਪਾਸ ਬਹਿ ਕੇ, ਗੁਰੂ ਸਾਹਿਬ ਜੀ ਤੁਹਾਡੇ ਚਰਨਾਂ ਵਿੱਚ ਮੇਰੀ ਬੇਨਤੀ ਹੈ। ਤੇ ਮਹਾਰਾਜ ਕਹਿੰਦੇ ਦੱਸੋ ਮਹੰਤ ਜੀ ਕੀ ਬੇਨਤੀ ਹੈ? ਕਹਿੰਦਾ ਜੀ ਇਹ ਜਿਹੜਾ ਸਾਡਾ ਪਿੰਡ ਹੈ, ਇੱਧਰ ਦੋ ਤਿੰਨ ਪਿੰਡ ਲਾ ਕੇ ਹੋਰ ਨੇ, ਇਹ ਸਾਰੇ ਤੁਰਕਾਂ ਦੇ ਪਿੰਡ ਹੈ। ਤੁਸੀਂ ਜੇ ਮੇਰੀ ਬੇਨਤੀ ਨੂੰ ਮੰਨੋ ਤਾਂ ਤੁਸੀਂ ਅੱਗੇ ਚਲੇ ਜਾਓ, ਅੱਗੇ ਤੁਹਾਡੇ ਇੱਧਰ ਹੋਰ ਸਿੱਖ ਪਰਿਵਾਰ ਰਹਿੰਦੇ ਨੇ ਤੁਹਾਡੇ ਨਾਲ, ਤੇ ਇੱਥੇ ਆਏ ਨਹੀਂ ਪਤਾ ਤੁਰਕ ਚੜ੍ਹ ਕੇ ਆ ਜਾਣ ਤੇ ਮਹਾਰਾਜ ਮੈਂ ਕਿਵੇਂ ਉਹਨਾਂ ਦਾ ਸਾਹਮਣਾ ਕਰੂੰਗਾ, ਇੱਥੇ ਯੁੱਧ ਹੋ ਜਾਏਗਾ, ਨਮਸ ਨੁਕਸਾਨ ਹੋਏਗਾ ਤੁਹਾਡਾ ਵੀ, ਤੁਸੀਂ ਇੱਥੇ ਤੁਹਾਡੀ ਹਿਫਾਜ਼ਤ ਕਰਨੀ ਔਖੀ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਮਹੰਤ ਜੀ ਲੱਗਦਾ ਤੁਸੀਂ ਡਰ ਗਏ ਹੋ, ਘਬਰਾਓ ਨਾ, ਇਹਨਾਂ ਤੁਰਕਾਂ ਤੋਂ ਕਾਹਦਾ ਡਰ ਹੈ, ਅਸੀਂ ਤਾਂ ਚਮਕੌਰ ਦੀ ਗੜ੍ਹੀ 'ਚ ਨਹੀਂ ਡਰੇ ਇਹਨਾਂ ਤੁਰਕਾਂ ਤੋਂ, ਉੱਥੇ ਤੇ ਦਸ ਲੱਖ ਨੇ ਸਾਡੇ ਤੇ ਚੜ੍ਹਾਈ ਕਰਕੇ ਆ ਗਿਆ ਸੀ, ਲੱਖਾਂ ਦੁਸ਼ਮਣ ਨੇ ਸਾਨੂੰ ਘੇਰਾ ਪਾ ਲਿਆ ਸੀ, ਅਸੀਂ ਉਦੋਂ ਨਹੀਂ ਡਰੇ, ਇੱਥੇ ਪੰਜ ਚਾਰ ਸੌ ਆ ਜਾਣਗੇ, ਇਹਨਾਂ ਤੋਂ ਅਸੀਂ ਕੀ ਡਰਨਾ। ਅਸੀਂ ਤਾਂ ਜਦੋਂ ਤੋਂ ਪੈਦਾ ਹੋਏ ਆ, ਜਦੋਂ ਤੋਂ ਜਵਾਨੀ ਵਿੱਚ ਆਏ ਆ, ਉਦੋਂ ਤੋਂ ਇਹਨਾਂ ਤੁਰਕਾਂ ਦੇ ਨਾਲ ਯੁੱਧ ਕਰਦੇ ਆ ਰਹੇ ਆ, ਇਹਨਾਂ ਨੇ ਸਾਡਾ ਕੀ ਵਿਗਾੜਨਾ ਹੈ, ਤੁਸੀਂ ਫਿਕਰ ਨਾ ਕਰੋ, ਅਸੀਂ ਅੱਗੇ ਆਪੇ ਚਲੇ ਜਾਵਾਂਗੇ। ਕਹਿੰਦੇ ਬਾਬੇ ਕਿਰਪਾਲ ਦਾਸ ਨੇ ਪਿੰਡ ਦੀ ਪੰਚਾਇਤ ਸੱਦੀ ਤੇ ਚਾਰ ਭਰਾ ਨੌਜਵਾਨ ਆਏ ਬੱਚੇ, ਉਹਨਾਂ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਲੰਘ ਆਪਣੇ ਮੋਢਿਆਂ ਤੇ ਚੱਕਿਆ।
ਇੱਕ ਬੜੀ ਕੌਤਕ ਗੱਲ ਇੱਥੇ ਹੋਰ ਹੋਈ ਹੈ। ਜਦੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਲੰਗਾ ਉਹਨਾਂ ਨੇ ਆਪਣੇ ਮੋਢਿਆਂ ਤੇ ਚੱਕਿਆ ਨਾ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਲੰਗੇ ਤੇ ਸੁਭਾਏਮਾਨ ਸੀ। ਪਿੰਡ ਹੇਹਰ ਤੋਂ ਹੁਣ ਚਾਲਾ ਪਾਤਾ ਸੀ ਅੱਗੇ ਨੂੰ, ਇੱਧਰ ਮਾਲਵੇ ਵੱਲ ਨੂੰ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੀ ਮੌਜ ਵਿੱਚ ਕਹਿੰਦੇ ਪਲੰਗ ਤੇ ਬੈਠੇ ਸੀ ਤੇ ਚਾਰ ਜਵਾਨਾਂ ਨੇ ਜਦੋਂ ਪਲੰਗਾ ਚੱਕਿਆ ਹੋਇਆ ਸੀ, ਇੱਕ ਉਹਨਾਂ ਚੋਂ ਮਧਰਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਭਾਈ ਕੀ ਗੱਲ ਹੈ, ਪਲੰਗੇ ਦਾ ਬੈਲੈਂਸ ਨਹੀਂ ਬਣ ਰਿਹਾ। ਤੇ ਉਹ ਜਿਹੜਾ ਮਧਰਾ ਸੀ ਨਾ, ਉਹਨੇ ਕਿਹਾ, ਮਹਾਰਾਜ ਇਹ ਚਾਰੇ ਲੰਬੇ ਨੇ, ਉੱਚੇ ਕੱਦ ਵਾਲੇ ਆ, ਤੇ ਮਹਾਰਾਜ ਮੈਂ ਥੋੜ੍ਹਾ ਜਿਹਾ ਮਧਰਾ, ਤੇ ਗੁਰੂ ਸਾਹਿਬ ਜੀ ਤਾਂ ਕਰਕੇ ਪਲੰਗੇ ਦਾ ਬੈਲੈਂਸ ਨਹੀਂ ਬਣ ਰਿਹਾ, ਇੱਕੋ ਜਿਹਾ ਨਹੀਂ ਹੋ ਰਿਹਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਹਿ ਸੁਭਾਅ ਬਚਨ ਕੀਤਾ, ਭਾਈ ਇੱਕੋ ਜਿਹੇ ਤੁਰੋ, ਇੱਕੋ ਜਿਹੇ ਹੋ ਕੇ। ਇਤਿਹਾਸ ਦੇ ਵਿੱਚ ਗੱਲ ਹੈ, ਇਤਿਹਾਸਕ ਜਿਹੜਾ ਉਹ ਵੀਰ ਮਧਰਾ ਸੀ ਨਾ, ਉਹ ਤਾਂ ਉਹ ਪਿੰਡਾਂ ਦਾ ਨਾਂ ਲੰਮਾ ਜੱਟਪੁਰਾ ਪਿਆ, ਕਹਿੰਦੇ ਉਹ ਬਰਾਬਰ ਹੋ ਗਿਆ ਸੀ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲ ਚੋਂ ਨਿਕਲੇ ਨੇ, ਉਸ ਤੋਂ ਬਾਅਦ ਕਹਿੰਦੇ ਇੰਨੀਆਂ ਕਰਾਮਾਤਾਂ ਮਹਾਰਾਜ ਨੇ ਵਰਤਾਈਆਂ, ਇੰਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਰਸਨਾ ਤੇ ਆਉਂਦਾ ਸੀ, ਪੂਰਾ ਹੋ ਜਾਂਦਾ ਸੀ। ਇੰਨੀਆਂ ਕਰਾਮਾਤਾਂ ਮਹਾਰਾਜ ਨੇ ਵਰਤਾਈਆਂ। ਤੇ ਗੁਰੂ ਸਾਹਿਬ ਨੇ ਕਿਹਾ, ਭਾਈ ਇੱਕੋ ਜਿਹੇ ਹੋ ਕੇ ਤੁਰੋ, ਇੱਕੋ ਜਿਹੇ। ਕਹਿੰਦੇ ਜਿਹੜਾ ਮਧਰਾ ਸੀ ਲੰਬਾ ਹੋ ਗਿਆ। ਆਪਾਂ ਜੇ ਇੱਥੇ ਥੋੜ੍ਹਾ ਜਿਹਾ ਮਨ ਵਿੱਚ ਕਈ ਵਾਰੀ ਕੋਈ ਸਵਾਲ ਆਵੇ ਨਾ, ਫਿਰ ਬਾਣੀ ਪੜ੍ਹ ਲਿਆ ਕਰੋ। ਭੈ ਵਿੱਚ ਪਵਨ ਚੱਲੈ ਦਰਿਆਓ, ਭੈ ਵਿੱਚ ਪਵਨ, ਭੈ ਵਿੱਚ ਕਹਿੰਦੇ ਲੱਖਾਂ ਦਰਿਆ ਉਹਦੇ ਹੁਕਮ ਦੇ ਵਿੱਚ ਨੇ, ਉਹਦੇ ਭੈ ਵਿੱਚ ਚੱਲ ਰਹੇ ਨੇ। ਤੇ ਹਰ ਇੱਕ ਉਹ, ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹੈ। ਤੇ ਉਹ ਅਕਾਲ ਪੁਰਖ ਦਾ ਸਰੂਪ ਗੁਰੂ ਗੋਬਿੰਦ ਸਿੰਘ ਸੀ, ਫਿਰ ਉਹਨਾਂ ਦੇ ਬਚਨ ਤੇ ਆਪੇ ਪੂਰੇ ਹੋਣੇ ਸੀ। ਫਿਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਵੇਂ ਅੱਗੇ ਚੱਲਦੇ ਜਾਣਗੇ, ਆਪਾਂ ਇਤਿਹਾਸ ਵਿਚਾਰਦੇ ਰਵਾਂਗੇ। ਸਾਰੀਆਂ ਸੰਗਤਾਂ ਰਲ ਮਿਲ ਕੇ ਆਪਾਂ ਹਾਜ਼ਰੀਆਂ ਭਰਦੇ ਰਹੀਏ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਣ ਗਾਉਂਦੇ ਰਹੀਏ। ਉਹਨਾਂ ਦੇ ਸਾਡੇ ਤੇ ਬੜੇ ਪਰਉਪਕਾਰ ਨੇ ਭਾਈ, ਉਹਨਾਂ ਦੀਆਂ ਦਿੱਤੀਆਂ ਵਡਿਆਈਆਂ, ਉਹਨਾਂ ਦੀਆਂ ਦਿੱਤੀਆਂ ਬਰਕਤਾਂ ਆਪਾਂ ਖਾ ਰਹੇ ਹਾਂ। ਉਹਨਾਂ ਦਾ ਸ਼ੁਕਰਾਨਾ ਕਰਦੇ ਹੋਏ ਸਾਰੀ ਸੰਗਤ ਗੱਜ ਕੇ ਹਾਜ਼ਰੀ ਲਵਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਗੁਣ ਗਾਉਂਦੇ ਹੋਏ ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀ ਸੰਗਤ ਗੱਜ ਕੇ ਹਾਜ਼ਰੀ ਲਵਾਓ। ਤੇਰੇ ਕਵਨ ਕਵਨ ਗੁਣ ਗਾਵਾਂ, ਤੇਰੇ ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ ਗਾਵਾਂ, ਤੇਰੇ ਕਵਨ ਕਵਨ ਗੁਣ ਗਾਵਾਂ, ਕਵਨ ਕਵਨ ਗੁਣ।
ਤੇਰੇ ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ ਗਾਵਾਂ, ਤੇਰੇ ਕਵਣ ਕਵਣ ਗੁਣ। ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਸਾਹਿਬ ਗੁਣੀ, ਤੂੰ ਸਾਹਿਬ ਗੁਣੀ ਨਿਧਾਨ। ਕਵਣ ਕਵਣ ਗੁਣ ਗਾਵਾਂ, ਤੇਰੇ ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ ਗਾਵਾਂ, ਤੇਰੇ ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ, ਤੇਰੇ ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ ਗਾਵਾਂ, ਤੇਰੇ ਕਵਣ ਕਵਣ ਗੁਣ। ਐਸਿਆਂ ਗੁਰਾਂ ਤੋਂ ਜੀ ਮੈਂ ਵੱਲ ਵੱਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਵੱਲ ਵੱਲ ਜਾਵਾਂ, ਐਸਿਆਂ ਗੁਰਾਂ ਤੋਂ ਜੀ ਮੈਂ ਗਾ, ਐਸਿਆਂ ਗੁਰਾਂ ਤੋਂ ਜੀ ਮੈਂ ਵੱਲ ਵੱਲ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ। ਦਿਉਹਾੜੀ ਸਦ ਬਾਰ, ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ। ਦਿਉਹਾੜੀ ਸਦ ਬਾਰ, ਬਲਿਹਾਰੀ ਗੁਰ, ਬਲਿਹਾਰੀ ਗੁਰ। ਜਿਨ ਮਾਨਸ ਤੇ ਦੇਵਤੇ ਕੀਏ, ਜਿਨ ਮਾਨਸ ਤੇ ਦੇਵਤੇ, ਕਰਤ ਨ ਲਾਗੀ ਬਾਰ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ। ਕਵਣ ਕਵਣ ਗੁਣ ਗਾਵਾਂ, ਤੇਰੇ ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ ਗਾਵਾਂ, ਤੇਰੇ ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ, ਤੇਰੇ ਕਵਣ ਕਵਣ ਗੁਣ ਗਾਵਾਂ, ਕਵਣ ਕਵਣ ਗੁਣ, ਤੇਰੇ ਕਵਣ ਕਵਣ ਗੁਣ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ।